ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ Hans Raj Hans ਜੀ ਵੀ ਪਹੁੰਚੇ ਹੋਏ। ਬਹੁਤ ਹੀ ਮਾੜੀ ਘੜੀ ਹੈ, ਦੁੱਖ ਦਾ ਸਮਾਂ ਹੈ ਪਰਿਵਾਰ ਦੇ।
ਹਾਂ ਬੇਟਾ, ਇਸ ਤੋਂ ਮਾੜੀ ਘੜੀ ਕੀ ਹੋ ਸਕਦੀ ਹੈ? ਮਾਂ ਮਾਂ ਹੀ ਹੁੰਦੀ ਹੈ। ਮੈਂ ਹੁਣੇ ਬੱਚਿਆਂ ਨੂੰ ਦੱਸ ਰਿਹਾ ਸੀ ਕਿ ਮਾਣਕ ਸਾਹਿਬ ਨੇ ਗਾਣਾ ਗਾਇਆ ਸੀ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ। ਜਿਉਂਦੀ ਸੀ, ਇੱਕ ਮੈਂ ਵੀ ਮਿਸਰਾ ਗਾਉਂਦਾ ਹੁੰਦਾ ਸੀ, ਜਿਉਂਦੀ ਸੀ ਤੇ ਮਾਂ ਸੀ ਮੇਰੀ, ਮਰ ਕੇ ਮੇਰਾ ਰੱਬ ਹੋ ਗਈ। ਮਾਏ ਮੇਰੀਏ ਕਿੰਨੀ ਡੂੰਘੀ ਕਬਰ ਦੇ ਥੱਲੇ ਦੱਬ ਹੋ ਗਈ। ਇੱਕ ਵਾਰੀ ਰਿਕਾਰਡ ਮੇਰਾ ਆਇਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ। ਤੇ ਮੈਂ ਕਹਿਣਾ ਮੇਰੇ ਮਾਂ ਬਾਪ ਜੀਂਦੇ, ਲੋਕਾਂ ਨੇ ਫਰਮਾਇਸ਼ ਬੜੀ ਕਰਨੀ, ਗਾਣਾ ਮਸ਼ਹੂਰ ਹੋ ਗਿਆ, ਮੇਰੇ ਕੋਲ ਗਾਣਾ, ਮੈਂ ਕਿਹਾ ਮੈਂ ਨਹੀਂ ਗਾਉਣਾ। ਫਿਰ ਮੇਰੇ ਫਾਦਰ ਸਾਹਿਬ ਚਲੇ ਗਏ, ਫਿਰ ਵੈਸੇ ਹੀ ਦਿਲ ਨਾ ਕਰੇ, ਮੈਂ ਕਹਾਂ ਮੇਰੀ ਮਾਂ ਹੈਗੀ ਅਜੇ। ਫਿਰ ਮਾਂ ਵੀ ਚਲੀ ਗਈ, ਪਿਓ ਵੀ, ਉਹ ਗਾਣਾ ਮੈਂ ਗਾ ਹੀ ਨਾ ਸਕਿਆ, ਇੰਨਾ ਹੌਸਲਾ ਹੀ ਨਾ ਪਿਆ। So I can feel, I can relate, ਮੈਂ ਮਹਿਸੂਸ ਕਰ ਸਕਦਾ ਕਿ ਖਾਨ ਸਾਹਿਬ, ਉਹਨਾਂ ਦੇ ਵਾਲਿਦ ਸਾਹਿਬ, ਉਹਨਾਂ ਦੇ ਭੈਣ ਭਰਾ ਕਿਸ ਦਰਦ ਚੋਂ ਗੁਜ਼ਰ ਰਿਹਾ ਇਸ ਟਾਈਮ। ਸੋ ਮੈਂ ਇਹੀ ਕਹੂੰਗਾ, ਰੱਬਾ ਕਿਸੇ ਦੀ ਮਾਂ ਨਾ ਵਿਛੜੇ, ਇਹਦਾ ਸਿਰ ਤੇ ਸਾਇਆ ਰਵੇ ਮਾਂ ਬਾਪ ਦਾ। ਤੇ ਅੱਗੇ ਦੁਆ ਵੀ ਹੈ ਕਿ ਉਹਨਾਂ ਨੂੰ ਉਹਦੀ ਰਜ਼ਾ ਇਲਾਹੀ, ਉਹ ਇਲਾਹੀ ਹੁਕਮ ਮੰਨਣ ਦੀ ਇਹਨਾਂ ਨੂੰ ਤੌਫੀਕ ਦੇਵੇ ਰੱਬ।
ਜਦੋਂ ਬੱਚਾ ਜਨਮ ਲੈਂਦਾ, ਸਭ ਤੋਂ ਪਹਿਲਾਂ ਮਾਂ ਹੀ ਹੈ ਜੋ ਬੋਲਣਾ ਸਿਖਾਉਂਦੀ ਹੈ ਤੇ ਇੱਕ
ਮਾਂ ਦਾ ਦੇਣਾ ਹੀ ਨਹੀਂ ਦੇ ਸਕਦੇ। ਗਿੱਲੀ ਥਾਂ ਤੇ ਆਪ ਸੌਂਦੀ ਹੈ, ਸੁੱਕੀ ਤੇ ਬੱਚੇ ਨੂੰ ਪਾਉਂਦੀ ਹੈ, ਪੋਟਾ ਪੋਟਾ ਕਰਕੇ ਪਾਲਦੀ ਹੈ। ਬੱਚਾ ਭਾਵੇਂ ਬਾਦਸ਼ਾਹ ਬਣ ਜਾਏ, ਸਟਾਰ ਬਣ ਜਾਏ, ਉਹਦੇ ਲਈ ਤਾਂ ਮਾਸੂਮ ਉਹੀ ਬੱਚਾ ਹੁੰਦਾ ਨਾ। ਬੜੇ ਬੜੇ ਪੈਗੰਬਰ ਵੀ ਇੱਥੇ ਆ ਕੇ ਹਾਰ ਗਏ। ਮਾਂ ਮਾਂ ਹੀ ਹੁੰਦੀ ਹੈ। ਅੱਜ ਬਹੁਤ ਹੀ ਤਕਲੀਫ ਹੋਈ ਹੈ, ਬਹੁਤ ਜ਼ਿਆਦਾ ਤਕਲੀਫ ਹੋਈ ਹੈ। ਤੇ ਸਿੰਗਰ ਬਹੁਤ ਅੱਛਾ ਹੈ, ਇਸੇ ਕਰਕੇ ਅੱਛਾ ਹੈ ਕਿ ਮਾਂ ਦੀਆਂ ਦੁਆਵਾਂ ਲਈਆਂ। ਸੁਰ ਵੀ ਉਹ ਤੋਂ ਸਹੀ ਲੱਗਦਾ ਜਿਹਦੇ ਪਿੱਛੇ ਮਾਂ ਪਿਓ ਦੀ ਦੁਆ ਹੋਵੇ। ਤੇ ਮਾਂ ਤੇ ਇਹਨਾਂ ਦੀ ਬਹੁਤ ਪਿਆਰੀ ਸੀ, ਪਿਤਾ ਜੀ ਬੜੇ ਪਿਆਰੇ ਆ। ਕਰੀਏ ਕੀ ਹੁਣ, ਇੱਥੇ ਬੇਵੱਸ ਹੈ ਬੰਦਾ, ਇਹ ਇਲਾਹੀ ਹੁਕਮ ਹੈ। ਇੱਥੇ ਆ ਕੇ ਪੀਰ, ਪੈਗੰਬਰ, ਗੁਰੂ ਸਭ ਲੋਕਾਂ ਨੇ ਕਿਹਾ ਕਿ ਹੁਕਮ ਚ ਰਵੋ, ਉਹਦਾ ਹੁਕਮ ਨਹੀਂ ਟਲ ਸਕਦਾ।
ਜੀ, ਤਾਂ ਬਿਲਕੁਲ ਹੀ ਬਹੁਤ ਹੀ ਦੁੱਖ ਦੀ ਘੜੀ ਹੈ ਪਰਿਵਾਰ ਦੇ ਉੱਤੇ, ਬਹੁਤ ਹੀ ਦੁੱਖ ਦਾ ਸਮਾਂ ਹੈ ਤੇ ਸਾਰੇ ਜੋ ਪੰਜਾਬੀ ਕਲਾਕਾਰ ਵੀ ਹੈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਰਹੇ ਨੇ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ, ਜਲੰਧਰ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ Hans Raj Hans ਜੀ ਵੀ ਪਹੁੰਚੇ ਹੋਏ। ਬਹੁਤ ਹੀ ਮਾੜੀ ਘੜੀ ਹੈ, ਦੁੱਖ ਦਾ ਸਮਾਂ ਹੈ ਪਰਿਵਾਰ ਦੇ।
ਹਾਂ ਬੇਟਾ, ਇਸ ਤੋਂ ਮਾੜੀ ਘੜੀ ਕੀ ਹੋ ਸਕਦੀ ਹੈ? ਮਾਂ ਮਾਂ ਹੀ ਹੁੰਦੀ ਹੈ। ਮੈਂ ਹੁਣੇ ਬੱਚਿਆਂ ਨੂੰ ਦੱਸ ਰਿਹਾ ਸੀ ਕਿ ਮਾਣਕ ਸਾਹਿਬ ਨੇ ਗਾਣਾ ਗਾਇਆ ਸੀ, ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਜਿਉਂਦੀ ਸੀ, ਇੱਕ ਮੈਂ ਵੀ ਮਿਸਰਾ ਗਾਉਂਦਾ ਹੁੰਦਾ ਸੀ, ਜਿਉਂਦੀ ਸੀ ਤੇ ਮਾਂ ਸੀ ਮੇਰੀ, ਮਰ ਕੇ ਮੇਰਾ ਰੱਬ ਹੋ ਗਈ। ਮਾਏ ਮੇਰੀਏ, ਕਿੰਨੀ ਡੂੰਘੀ ਕਬਰ ਦੇ ਥੱਲੇ ਦੱਬ ਹੋ ਗਈ। ਇੱਕ ਵਾਰੀ ਰਿਕਾਰਡ ਮੇਰਾ ਆਇਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ। ਤੇ ਮੈਂ ਕਹਿਣਾ ਮੇਰੇ ਮਾਂ ਬਾਪ ਜੀਂਦੇ, ਲੋਕਾਂ ਨੇ ਫਰਮਾਇਸ਼ ਬੜੀ ਕਰਨੀ, ਗਾਣਾ ਮਸ਼ਹੂਰ ਹੋ ਗਿਆ। ਮੇਰੇ ਕੋਲ ਗਾਣਾ, ਮੈਂ ਕਿਹਾ ਮੈਂ ਨਹੀਂ ਗਾਉਣਾ। ਫਿਰ ਮੇਰੇ ਫਾਦਰ ਸਾਹਿਬ ਚਲੇ ਗਏ, ਫਿਰ ਵੈਸੇ ਹੀ ਦਿਲ ਨਾ ਕਰੇ, ਮੈਂ ਕਹਾਂ ਮੇਰੀ ਮਾਂ ਹੈਗੀ ਅਜੇ। ਫਿਰ ਮਾਂ ਵੀ ਚਲੀ ਗਈ, ਪਿਓ ਵੀ, ਉਹ ਗਾਣਾ ਮੈਂ ਗਾ ਹੀ ਨਾ ਸਕਿਆ, ਇੰਨਾ ਹੌਸਲਾ ਹੀ ਨਾ ਪਿਆ। So I can feel, I can relate, ਮੈਂ ਮਹਿਸੂਸ ਕਰ ਸਕਦਾ ਕਿ ਖਾਨ ਸਾਹਿਬ, ਉਹਨਾਂ ਦੇ ਵਾਲਿਦ ਸਾਹਿਬ, ਉਹਨਾਂ ਦੇ ਭੈਣ ਭਰਾ ਕਿਸ ਦਰਦ ਚੋਂ ਗੁਜ਼ਰ ਰਹੇ ਇਸ ਟਾਈਮ। ਸੋ ਮੈਂ ਇਹੀ ਕਹੂੰਗਾ, ਰੱਬਾ ਕਿਸੇ ਦੀ ਮਾਂ ਨਾ ਵਿਛੜੇ, ਇਹਦਾ ਸਿਰ ਤੇ ਸਾਇਆ ਰਵੇ ਮਾਂ ਬਾਪ ਦਾ। ਤੇ ਅੱਗੇ ਦੁਆ ਵੀ ਹੈ ਕਿ ਉਹਨਾਂ ਨੂੰ ਉਹਦੀ ਰਜ਼ਾ ਇਲਾਹੀ, ਉਹ ਇਲਾਹੀ ਹੁਕਮ ਮੰਨਣ ਦੀ ਇਹਨਾਂ ਨੂੰ ਤੌਫੀਕ ਦੇਵੇ ਰੱਬ।
ਜਦੋਂ ਬੱਚਾ ਜਨਮ ਲੈਂਦਾ, ਸਭ ਤੋਂ ਪਹਿਲਾਂ ਮਾਂ ਹੀ ਹੈ ਜੋ ਬੋਲਣਾ ਸਿਖਾਉਂਦੀ ਹੈ ਤੇ ਇੱਕ
ਮਾਂ ਦਾ ਦੇਣਾ ਹੀ ਨਹੀਂ ਦੇ ਸਕਦੇ। ਗਿੱਲੀ ਥਾਂ ਤੇ ਆਪ ਸੌਂਦੀ ਹੈ, ਸੁੱਕੀ ਤੇ ਬੱਚੇ ਨੂੰ ਪਾਉਂਦੀ ਹੈ, ਪੋਟਾ ਪੋਟਾ ਕਰਕੇ ਪਾਲਦੀ ਹੈ। ਬੱਚਾ ਭਾਵੇਂ ਬਾਦਸ਼ਾਹ ਬਣ ਜਾਏ, ਸਟਾਰ ਬਣ ਜਾਏ, ਉਹਦੇ ਲਈ ਤਾਂ ਮਾਸੂਮ ਉਹੀ ਬੱਚਾ ਹੁੰਦਾ ਨਾ। ਬੜੇ ਬੜੇ ਪੈਗੰਬਰ ਵੀ ਇੱਥੇ ਆ ਕੇ ਹਾਰ ਗਏ। ਮਾਂ ਮਾਂ ਹੀ ਹੁੰਦੀ ਹੈ। ਅੱਜ ਬਹੁਤ ਹੀ ਤਕਲੀਫ ਹੋਈ ਹੈ, ਬਹੁਤ ਜ਼ਿਆਦਾ ਤਕਲੀਫ ਹੋਈ ਹੈ। ਤੇ ਸਿੰਗਰ ਬਹੁਤ ਅੱਛਾ ਹੈ, ਇਸੇ ਕਰਕੇ ਅੱਛਾ ਹੈ ਕਿ ਮਾਂ ਦੀਆਂ ਦੁਆਵਾਂ ਲਈਆਂ। ਸੁਰ ਵੀ ਉਹ ਤੋਂ ਸਹੀ ਲੱਗਦਾ ਜਿਹਦੇ ਪਿੱਛੇ ਮਾਂ ਪਿਓ ਦੀ ਦੁਆ ਹੋਵੇ। ਤੇ ਮਾਂ ਤੇ ਇਹਨਾਂ ਦੀ ਬਹੁਤ ਪਿਆਰੀ ਸੀ, ਪਿਤਾ ਜੀ ਬੜੇ ਪਿਆਰੇ ਆ। ਕਰੀਏ ਕੀ ਹੁਣ, ਇੱਥੇ ਬੇਵੱਸ ਆ ਬੰਦਾ, ਇਹ ਇਲਾਹੀ ਹੁਕਮ ਹੈ। ਇੱਥੇ ਆ ਕੇ ਪੀਰ, ਪੈਗੰਬਰ, ਗੁਰੂ, ਸਭ ਲੋਕਾਂ ਨੇ ਕਿਹਾ ਕਿ ਹੁਕਮ 'ਚ ਰਵੋ, ਉਹਦਾ ਹੁਕਮ ਨਹੀਂ ਟਲ ਸਕਦਾ।
ਜੀ, ਤਾਂ ਬਿਲਕੁਲ ਹੀ ਬਹੁਤ ਹੀ ਦੁੱਖ ਦੀ ਘੜੀ ਹੈ ਪਰਿਵਾਰ ਦੇ ਉੱਤੇ, ਬਹੁਤ ਹੀ ਦੁੱਖ ਦਾ ਸਮਾਂ ਹੈ ਤੇ ਸਾਰੇ ਜੋ ਪੰਜਾਬੀ ਕਲਾਕਾਰ ਵੀ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਰਹੇ ਨੇ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ, ਜਲੰਧਰ।